ਗੁਰਮੁਖ ਪੰਥ ਸੁਹਾਵੜਾ, ਗੁਰਮੁਖ ਪੰਥ ਸੁਹਾਵੜਾ, ਗੁਰਮੁਖ ਪੰਥ ਸੁਹਾਵੜਾ। ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਸਾਢੇ ਤਿੰਨ ਸੌ ਸਮਰਪਿਤ ਸ਼ਹੀਦੀ ਜੋ ਸਮਾਰੋਹ ਵਿਸ਼ਾਲ ਨਗਰ ਕੀਰਤਨ ਜੋ ਕਿ ਆਸਾਮ ਤੋਂ ਚੱਲ ਕੇ ਮੁਕਤਸਰ ਤੋਂ ਹੁੰਦੇ ਹੋਇਆ ਸ਼੍ਰੀ ਮੁਕਤਸਰ ਸਾਹਿਬ ਤੋਂ ਹੁੰਦੇ ਹੋਇਆ ਡਿਸਟ੍ਰਿਕਟ ਫ਼ਰੀਦਕੋਟ ਬਾਬਾ ਫਰੀਦ ਦੀ ਪਾਵਨ ਗੋਸ਼ ਧਰਤੀ 'ਚ ਆ ਰਿਹਾ ਹੈ। ਕੁਝ ਹੀ ਸਮੇਂ ਬਾਅਦ ਇੱਥੇ ਆਣਾ ਹੈ ਤੇ ਗੁਰੂ ਮਹਾਰਾਜ ਦੀ ਹਾਜ਼ਰੀ 'ਚ ਉਹਨਾਂ ਨੇ ਇੱਥੇ ਅੱਜ ਰਿਹਾਇਸ਼ ਵੀ ਕਰਨੀ ਹੈ। ਜਿਵੇਂ ਕਿ ਦੇਖ ਸਕਦੇ ਹੋ ਕਿ ਸੰਗਤਾਂ 'ਚ ਵੀ ਉਤਸ਼ਾਹ ਹੈਗਾ, ਉਹ ਸੰਗਤਾਂ ਇੰਤਜ਼ਾਰ 'ਚ ਖੜੀਆਂ ਹਨ ਅਤੇ ਆਪਣੀ ਉਹ ਜੋ ਵੀ ਪਾਣੀ ਜਲ ਸੇਵਾ ਲਗਾ ਲਗਾਇਆ ਹੋਇਆ ਹੈ। ਇਹ ਵੀ ਇੱਕ ਖੁਸ਼ੀ ਹੁੰਦੀ ਹੈ। ਦੇਖੋ, ਜਦੋਂ ਗੁਰੂ ਤੇਗ ਬਹਾਦਰ ਜੀ ਦੇ ਕਹਿੰਦੇ ਬਹੁਤ ਇੱਕ ਅਹਿਮੀਅਤ ਗਿਣੀ ਗਈ ਹੈ ਤੇ ਬਹੁਤ ਸਵਾਗਤ ਕੀਤਾ ਜਾ ਰਿਹਾ ਹੈ। ਇੱਥੋਂ ਆਉਣ ਵਾਲੀਆਂ ਸੰਗਤਾਂ ਤੇ ਮਨ 'ਚ ਕੀ ਹੈ, ਅਸੀਂ ਪੁੱਛਣਾ ਚਾਹਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਸੰਗਤ ਰਘਬੀਰ ਐਵਨਿਊ ਫ਼ਰੀਦਕੋਟ ਅ, ਸਾਰੀ ਸੰਗਤ ਦੇ ਉਪਰਾਲੇ ਨਾਲ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਸਤਰ ਆਉਣ ਤੇ, ਉਹਨਾਂ ਦਾ ਨਗਰ ਕੀਰਤਨ ਆਉਣ ਤੇ ਅਸੀਂ ਇਹ ਜੋ ਤਿਲ ਫੁੱਲ ਸਾਡੇ ਸਾਰੇ ਮੁਹੱਲੇ ਵੱਲੋਂ, ਕਲੋਨੀ ਵੱਲੋਂ ਜੋ ਭੇਟਾ ਕੀਤੀ ਗਈ, ਉਹਦੇ ਸੰਬੰਧੀ ਅਸੀਂ ਅ, ਲੱਡੂਆਂ ਦਾ ਤੇ ਜਲ ਦੀ ਸੇਵਾ ਦਾ ਲੰਗਰ ਲਗਾ ਰਹੇ ਹਾਂ। ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਦੇ ਨਾਲ ਹੀ ਅਸੀਂ ਅੱਜ ਜਿਹੜਾ ਹਿੰਦੂ ਸਿੱਖ ਧਰਮ ਹੈ ਇਹ ਤੇ ਕਾਇਮ ਹੈ। ਅਸੀਂ ਉਹਨਾਂ ਦੀ ਸ਼ਹਾਦਤ ਨੂੰ ਕੋਟਨ ਕੋਟ ਪ੍ਰਣਾਮ।
ਸ਼ੁਕਰੀਆ ਜੀ। ਦੇਖ ਸਕਦੇ ਹੋ ਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਜਿਨ੍ਹਾਂ ਨੂੰ ਕਿਹਾ ਗਿਆ ਹੈ, ਅੱਜ ਉਹ ਆਸਾਮ ਤੋਂ ਚੱਲ ਕੇ ਵਿਸ਼ਾਲ ਨਗਰ ਕੀਰਤਨ ਡਿਸਟ੍ਰਿਕਟ ਫ਼ਰੀਦਕੋਟ ਬਾਬਾ ਫਰੀਦ ਦੀ ਪਾਵਨ ਗੋਸ਼ ਧਰਤੀ 'ਚ ਆ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਫ਼ਰੀਦਕੋਟ ਵਿੱਚ ਨਗਰ ਕੀਰਤਨ ਆ ਚੁੱਕਿਆ ਹੈ ਬਹੁਤ ਹੀ ਸ਼ਾਨੋ ਸ਼ੌਕਤ ਨਾਲ ਗੁਰੂ ਤੇਗ ਬਹਾਦਰ ਜੀ। ਤਾਂ ਇਹ ਵਿਸ਼ਾਲ ਨਗਰ ਕੀਰਤਨ ਦੇਖ ਸਕਦੇ ਹੋ ਤੁਸੀਂ, ਜੋ ਕਿ ਆਸਾਮ ਤੋਂ ਚੱਲ ਕੇ ਅੱਜ ਬਾਬਾ ਫਰੀਦ ਦੀ ਪਾਵਨ ਗੋਸ਼ ਧਰਤੀ ਵਿੱਚ ਇਹ ਨਗਰ ਕੀਰਤਨ ਪਹੁੰਚ ਗਿਆ ਹੈ ਜੀ। ਪੰਜ ਪਿਆਰੇ ਸੁਸ਼ੋਭਿਤ ਦੇਖ ਸਕਦੇ ਹੋ ਤੁਸੀਂ। ਖੂਬਸੂਰਤ ਤਰੀਕੇ ਨਾਲ ਪਾਲਕੀ ਸਾਹਿਬ ਦੇ ਦਰਸ਼ਨ ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂ, ਪੰਜ ਪਿਆਰਿਆਂ ਨੂੰ।
ਪਾਲਕੀ ਸਾਹਿਬ ਦੇ ਦਰਸ਼ਨ ਦੀਦਾਰ ਦੇਖ ਸਕਦੇ ਹੋ ਤੁਸੀਂ, ਸੰਗਤਾਂ ਵਿੱਚ ਉਤਸ਼ਾਹ। ਫੁੱਲਾਂ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਗੁਰੂ ਤੇਗ ਬਹਾਦਰ ਜੀ ਸਿਮਰਿਐ ਘਰ ਨੌ ਨਿਧਿ ਆਵੇ ਥਾਇ, ਸਭ ਥਾਈ ਹੋਏ ਸਹਾਇ। ਫ਼ਰੀਦਕੋਟ ਦੀ ਪਾਵਨ ਗੋਸ਼ ਧਰਤੀ ਤੁਸੀਂ ਦੇਖ ਸਕਦੇ ਹੋ ਦਰਸ਼ਨ ਦੀਦਾਰ ਪਾਲਕੀ ਸਾਹਿਬ ਜੀ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾਮ ਤੋਂ।
ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੀਰ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ, ਸ਼ਸਤਰਾਂ ਦੇ ਦਰਸ਼ਨ ਕਰਾ ਰਹੇ ਹਾਂ ਜੀ ਤੁਹਾਨੂੰ। ਦਸ ਸ਼ਸਤਰਾਂ ਦੇ ਕਿਰਪਾਨ ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਜੀ ਕਿਰਪਾਨ, ਸ੍ਰੀ ਸਾਹਿਬ ਗੁਰੂ ਗੋਬਿੰਦ ਸਿੰਘ ਸ਼ਸਤਰਾਂ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ। ਵਿਸ਼ਾਲ ਨਗਰ ਕੀਰਤਨ ਜੋ ਕਿ ਆਸਾਮ ਤੋਂ ਚੱਲ ਕੇ ਫ਼ਰੀਦਕੋਟ ਦੀ ਧਰਤੀ ਵਿੱਚ ਆਇਆ ਹੈ। ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭੋਲਾ ਸਿੰਘ, ਇੰਚਾਰਜ ਜ਼ੋਨ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਜੋ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸਾਢੇ ਤਿੰਨ ਸੌ ਸਾਲਾ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਉਸ ਸੰਬੰਧ ਵਿੱਚ ਗੁਰਦੁਆਰਾ ਗੋਦੜੀ ਸਾਹਿਬ ਅਸਾਮ, ਗੁਰਦੁਆਰਾ ਧੋਬੜੀ ਸਾਹਿਬ ਆਸਾਮ ਤੋਂ ਨਗਰ ਕੀਰਤਨ ਆਰੰਭ ਹੋਇਆ ਸੀ, ਜਿਹੜਾ ਤੇਈ ਸਟੇਟਾਂ ਵਿੱਚ ਹੁੰਦਾ ਹੋਇਆ ਪਿਛਲੀ ਉਨੱਤੀ ਤਰੀਕ ਨੂੰ ਪੰਜਾਬ ਵਿੱਚ ਦਾਖਲ ਹੋਇਆ ਹੈ। ਅੱਜ ਚੌਥਾ ਦਿਨ ਹੈ ਨਗਰ ਕੀਰਤਨ ਦਾ ਮਾਲਵਾ ਜ਼ੋਨ ਵਿੱਚ। ਅੱਜ ਅਸੀਂ ਬਾਬੇ ਫਰੀਦ ਦੀ ਵਰੋਸਾਈ ਧਰਤੀ ਗੁਰਦੁਆਰਾ ਚੀਫ ਖਾਲਸਾ ਦੀਵਾਨ ਵਿਖੇ ਵਿਸ਼ਰਾਮ ਕੀਤਾ ਹੈ। ਸੰਗਤਾਂ ਵਿੱਚ ਬੜਾ ਵੱਡਾ ਉਤਸ਼ਾਹ ਹੈ। ਸਾਰੇ ਭਾਵਾਂ ਕੇ ਜਦੋਂ ਧੁਤਾਨ ਸਾਹਿਬ ਤੋਂ ਅਸੀਂ ਐਂਟਰ ਕਰੇ ਹੈ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਸਵਾਗਤ ਕੀਤੇ ਨੇ। ਉੱਥੇ ਜਿਹੜਾ ਫ਼ਰੀਦਕੋਟ ਵਿੱਚ ਉਤਸ਼ਾਹ ਸੀ ਉਹ ਬਹੁਤ ਜ਼ਿਆਦਾ ਸੀ। ਲਗਭਗ ਸੰਧਵਾਂ ਤੋਂ ਲੈ ਕੇ ਲੜੀਆਂ ਪਾਈਆਂ ਗਈਆਂ ਸੜਕਾਂ 'ਤੇ, ਥਾਂ ਥਾਂ 'ਤੇ ਭਰਵਾਂ ਸਵਾਗਤ ਹੋਇਆ। ਬੜੀ ਸ਼ਿੱਦਤ ਨਾਲ ਸੰਗਤ ਲਗਭਗ ਦੋ ਵਜੇ ਤੋਂ ਖੜੀ ਇਸ ਨਗਰ ਕੀਰਤਨ ਦਾ ਸਵਾਗਤ ਕਰਨ ਲਈ ਤਤਪਰ ਸੀ। ਉੱਥੇ ਜਿਹੜੇ ਸਾਡੇ ਮੀਡੀਆ ਕਰਮੀ ਹੈ, ਉਹਨਾਂ ਨੇ ਬੜਾ ਵੱਡਾ ਯੋਗਦਾਨ ਪਾਇਆ, ਜੋ ਚੌਵੀ ਬਾਈ ਸੱਤ ਦੀ ਨਿਊਜ਼ ਦੀ ਮੈਡਮ ਪੱਤਰਕਾਰ ਹੈ, ਇਹਨਾਂ ਨੇ ਜਿੰਨੀ ਸ਼ਿੱਦਤ ਨਾਲ ਬੜੀ ਪ੍ਰੇਮ ਪਿਆਰ ਨਾਲ ਸੰਗਤਾਂ ਦਾ ਮੈਸੇਜ ਸਾਰੇ ਸੰਸਾਰ ਵਿੱਚ ਪਹੁੰਚਾਇਆ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੰਦੇਸ਼ ਵੀ ਜਗਤ ਵਿੱਚ ਪਹੁੰਚਾਇਆ। ਮੈਂ ਇਸ ਚੈਨਲ ਦਾ ਵੀ ਧੰਨਵਾਦ ਕਰਦਾ ਸਮੁੱਚੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦਾ, ਜਿਨ੍ਹਾਂ ਨੇ ਇਸ ਨਗਰ ਕੀਰਤਨ ਨੂੰ ਸਹਿਯੋਗ ਦਿੱਤਾ, ਸੇਵਾ ਸੁਸਾਇਟੀਆਂ, ਸਿੱਖ ਸੰਪਰਦਾਵਾਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਨਿਹੰਗ ਸਿੰਘ ਜਥੇਬੰਦੀਆਂ, ਸੁਖਮਨੀ ਸੇਵਾ ਸੁਸਾਇਟੀਆਂ, ਹੋਰ ਵੱਖ-ਵੱਖ ਧਰਮਾਂ ਦੇ ਲੋਕ ਜਿਵੇਂ ਮੁਸਲਮਾਨ, ਹਿੰਦੂ ਵੀਰਾਂ ਨੇ ਥਾਂ ਪਰ ਥਾਂ ਬੜਾ ਭਰਵਾਂ ਸਵਾਗਤ ਕੀਤਾ। ਉੱਥੇ ਜਿਹੜੇ ਚੈਨਲ ਵਾਲੇ ਵੀਰ ਹੈ, ਉਹਨਾਂ ਨੇ ਸਾਨੂੰ ਹਰ ਥਾਂ ਕੈਵਰੇਜ ਕੈਵਰੇਜ ਕੀਤਾ, ਉਸ ਦਾ ਵੀ ਅਸੀਂ ਚੈਨਲਾਂ ਵਾਲਿਆਂ ਦਾ ਧੰਨਵਾਦ ਕਰਦੇ ਹਾਂ। ਅਤੇ ਹੁਣ ਇਹ ਨਗਰ ਕੀਰਤਨ ਸਵੇਰੇ ਗੁਰਦੁਆਰਾ ਚੀਫ ਖਾਲਸਾ ਦੀਵਾਨ ਤੋਂ ਆਰੰਭ ਹੋ ਕੇ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਰਾਤ ਦਾ ਵਿਸ਼ਰਾਮ ਕਰੇਗਾ। ਉਸ ਤੋਂ ਬਾਅਦ ਵੱਖ-ਵੱਖ ਜ਼ਿਲ੍ਹਿਆਂ ਵਿੱਚ ਦੀ ਹੁੰਦਾ ਹੋਇਆ ਪੱਚੀ ਤਰੀਕ ਨੂੰ ਸ੍ਰੀ ਅਨੰਦਪੁਰ ਦੀ ਧਰਤੀ ਤੇ ਇਸ ਨਗਰ ਕੀਰਤਨ ਨੇ ਸੰਪੰਨ ਹੋਣਾ। ਅਸੀਂ ਸਮੁੱਚੇ ਖਾਲਸਾ ਪੰਥ ਵੱਲੋਂ ਜਿਨ੍ਹਾਂ ਸੰਗਤਾਂ ਨੇ ਸਾਨੂੰ ਸਹਿਯੋਗ ਦਿੱਤਾ, ਜਿਨ੍ਹਾਂ ਸੰਗਤਾਂ ਨੇ ਥਾਂ ਪਰ ਥਾਂ ਲੰਗਰ ਲਾ ਕੇ, ਸ਼ਮਿਆਨੇ ਲਾ ਕੇ, ਫੁੱਲ ਮਾਲਾਵਾਂ ਪਾ ਕੇ ਜਾਂ ਗੇਟ ਬਣਾ ਕੇ ਬੜਾ ਉਤਸ਼ਾਹ ਨਾਲ ਸਵਾਗਤ ਕੀਤਾ ਸੀ, ਉਹਨਾਂ ਦਾ ਧੰਨਵਾਦ ਕਰਦੇ, ਫਤਿਹ ਵੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾਮ ਤੋਂ ਲੈ ਕੇ ਤੁਸੀਂ ਹੁਣ ਨਗਰ ਕੀਰਤਨ ਵਿਸ਼ਾਲ ਕੱਢਿਆ ਜਾ ਰਿਹਾ, ਤੁਹਾਡੇ ਦੋ ਸ਼ਬਦ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਸੰਗਤਾਂ ਦੇ ਵਿੱਚ ਦੇਖੋ ਜੀ ਬਹੁਤ ਜ਼ਿਆਦਾ ਉਤਸ਼ਾਹ ਹੈ ਔਰ ਜੋ ਗੁਰੂ ਸਾਹਿਬ ਦੀ ਲਾਸਾਨੀ ਕੁਰਬਾਨੀ ਹੈ ਉਹਦਾ ਸੰਦੇਸ਼ ਦਿੰਦਾ ਹੋਇਆ ਇਹ ਜਿਹੜਾ ਇਹ ਨਗਰ ਕੀਰਤਨ ਹੈ, ਇਹ ਦੇਸ਼ ਭਰ ਦੇ ਤੇਈ ਸੂਬਿਆਂ ਦੇ ਵਿੱਚੋਂ ਪੜਾਅ ਦਰ ਪੜਾਅ ਆਪਣੀ ਮੰਜ਼ਿਲ ਵੱਲ ਵਧ ਰਿਹਾ ਹੈ ਤੇ ਸੰਗਤ ਦੇ ਵਿੱਚ ਬਹੁਤ ਉਤਸ਼ਾਹ ਹੈ। ਔਰ ਗੁਰੂ ਸਾਹਿਬ ਦੀ ਜਿਹੜੀ ਕੁਰਬਾਨੀ ਹੈ ਕਿ ਜਦੋਂ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੁੰਦੀ ਹੈ, ਜਦੋਂ ਮਨੁੱਖੀ ਅਧਿਕਾਰਾਂ ਦਾ ਹਨਨ ਹੁੰਦਾ ਹੈ, ਉਹਦਾ ਮੁਕਾਬਲਾ ਕਿਵੇਂ ਸਬਰ ਅਤੇ ਸਿਦਕ ਨਾਲ ਕਰਨਾ ਹੈ, ਇਹ ਸੰਦੇਸ਼ ਦਿੰਦਾ ਹੋਇਆ ਜਿਹੜਾ ਨਗਰ ਕੀਰਤਨ ਹੈ ਪੜਾਅ ਦਰ ਪੜਾਅ ਆਪਣੇ ਮੰਜ਼ਿਲ ਵੱਲ ਵਧ ਰਿਹਾ ਹੈ ਅਤੇ ਬਾਈ ਤਰੀਕ ਨੂੰ ਇਹਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜਾ ਕੇ ਸੰਪੰਨ ਹੋਣਾ ਹੈ। ਤੇ ਸੰਗਤ ਦਾ ਉਤਸ਼ਾਹ ਤੁਸੀਂ ਆਪ ਹੀ ਦੇਖ ਰਹੇ ਹੋ, ਬਹੁਤ ਜ਼ਿਆਦਾ ਉਤਸ਼ਾਹ ਤੇ ਬਹੁਤ ਜ਼ਿਆਦਾ ਬਹੁਤ ਹੀ ਸ਼ਾਹੀ ਜਲਾਅ ਨਾਲ ਜਿਹੜਾ ਹੈ, ਸ਼ਾਹੀ ਜਲਾਅ ਨਾਲ ਨਗਰ ਕੀਰਤਨ ਅੱਗੇ।
ਜੀ। ਅਗਲਾ ਪੜਾਅ ਕਿੱਥੇ ਜਾ ਰਿਹਾ ਜੀ ਇਸ ਤੋਂ ਅਗਲੀ? ਅੱਜ ਰਿਹਾਇਸ਼ ਫ਼ਰੀਦਕੋਟ।
ਇਸ ਤੋਂ ਅੱਗੇ ਕੱਲ੍ਹ ਦਾ ਕੱਲ੍ਹ ਦਾ ਇਰਾਦਾ ਆਪਣਾ ਸੁਲਤਾਨਪੁਰ ਲੋਧੀ ਹੋਏਗਾ।
ਸ਼ੁਕਰੀਆ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਜੋ ਕਿ ਸ਼ਹੀਦੀ ਆਪਣੇ ਦਿਹਾੜਾ ਸਮਰਪਿਤ ਸਾਢੇ ਤਿੰਨ ਸੌ ਸਾਲਾਂ ਨੂੰ ਇੱਥੇ ਵਿਸ਼ਾਲ ਨਗਰ ਕੀਰਤਨ ਪਹੁੰਚ ਗਿਆ, ਉਹਦੇ ਲਈ ਦੋ ਸ਼ਬਦ ਤੁਹਾਡੇ।
ਨਾ ਕਾਹੂ ਕੋ ਦੇਤ ਭੈ ਨਹਿ ਭੈ ਮਾਨਤ ਆਨ ਦੀਆਂ ਜੋ ਮਹਾਨ ਸਤਰਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀਆਂ ਲਿਖੀਆਂ ਹੋਈਆਂ ਆਪਣੀਆਂ, ਉਸੇ ਮੁਤਾਬਕ ਇਹਨਾਂ ਨੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਆਪਣਾ ਸੀਸ ਕਟਵਾਤਾ, ਪਰ ਸੀਸ ਦਿਆ ਪਰ ਸਿਰ ਨਾ ਕੀਆ। ਇਸ ਤਰ੍ਹਾਂ ਦੇ ਮਹਾਨ ਜਿਹੜੇ ਦੁਨੀਆ ਤੇ ਪੈਦਾ ਹੁੰਦੇ ਨੇ, ਅਵਤਾਰ ਧਾਰਦੇ ਨੇ, ਉਹ ਰਹਿੰਦੀ ਦੁਨੀਆ ਤੱਕ ਸਮਾਜ ਨੂੰ ਸੁਨੇਹਾ ਦੇ ਜਾਂਦੇ ਨੇ ਵੀ ਸੱਚ ਦੇ ਮਾਰਗ ਤੇ ਚੱਲਣਾ, ਸੱਚੇ ਮਾਰਗ ਚੱਲਦਿਆਂ ਉਸਤ ਕਰੇ ਜਹਾਨ। ਸਾਨੂੰ ਉਹਨਾਂ ਨੇ ਇਹ ਸੁਨੇਹਾ ਦਿੱਤਾ ਵੀ ਤੁਸੀਂ ਨਾ ਜ਼ੁਲਮ ਕਰਨਾ ਤੇ ਨਾ ਜ਼ੁਲਮ ਸਹਿਣਾ, ਇਸ ਤੋਂ ਸਾਨੂੰ ਵਰਜਿਤ ਕੀਤਾ। ਆਸਾਮ ਤੋਂ ਚੱਲ ਕੇ ਅੱਜ ਇਹ ਸ਼ਹੀਦੀ ਦਿਹਾੜਾ ਮਨਾਉਣ ਦੀਆਂ ਖੁਸ਼ੀਆਂ ਦੇ ਮਨਾਉਣ ਦੇ ਸੰਬੰਧ ਵਿੱਚ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇਹ ਨਗਰ ਕੀਰਤਨ ਬਾਬਾ ਫਰੀਦ ਸਾਹਿਬ ਦੀ ਪਾਵਨ ਤੇ ਪਵਿੱਤਰ ਨਗਰੀ ਦੇ ਵਿੱਚ ਪਹੁੰਚਿਆ। ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵੱਲੋਂ ਅੱਜ ਅਸੀਂ ਸੰਗਤਾਂ ਵਾਸਤੇ ਜਿਹੜਾ ਲੰਗਰ ਫਰੂਟ ਦਾ ਨੰਬਰ ਲਾਇਆ, ਲੰਗਰ ਲਾਇਆ, ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਲਾਇਆ। ਦੂਰੋਂ ਚੱਲ ਕੇ ਜਿਹੜੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ, ਅਸੀਂ ਫਲ ਫਰੂਟ ਵੰਡ ਕੇ ਇਹ ਸ਼ਹੀਦੀ ਸਮਾਗਮ ਨੂੰ ਸਮਰਪਿਤ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਜਿੰਨੇ ਵੀ ਸੇਵਾਦਾਰ ਨੇ, ਇਹ ਘਰ ਘਰ ਜਾ ਕੇ ਆਪ ਜਪੈ ਅਵਰਾ ਨਾਮ ਜਪਾਵਾ ਦੇ ਮੁੱਖ ਵਾਕ ਮੁਤਾਬਕ ਸੇਵਾ ਦੇ ਕਾਰਜ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਨ। ਸ਼੍ਰੀ ਵਾਹਿਗੁਰੂ ਜੀ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ ਜੀ ਨੇ ਸੀਸ ਦਿੱਤਾ ਹਰ ਇੱਕ ਧਰਮ ਨੂੰ ਬਚਾਉਣ ਲਈ, ਇੱਕ ਇੱਕ ਆਵਾਜ਼ ਉਠਾਈ। ਉਹਨਾਂ ਨੇ ਕਿਹਾ ਕਿ ਸਭ ਧਰਮਾਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਉਹਨਾਂ ਨੇ ਇਸ ਸੰਦੇਸ਼ ਲਈ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਸਾਢੇ ਤਿੰਨ ਸੌ ਸਾਲਾ ਹੈਗਾ, ਉਹ ਵਿਸ਼ਾਲ ਨਗਰ ਕੀਰਤਨ ਜੋ ਕਿ ਆਸਾਮ ਤੋਂ ਚੱਲ ਕੇ ਅੱਜ ਬਾਬਾ ਫਰੀਦ ਦੀ ਪਾਵਨ ਗੋਸ਼ੋ ਧਰਤੀ ਵਿੱਚ ਪਹੁੰਚਿਆ ਹੈ ਤੇ ਪਹੁੰਚਣ ਤੇ ਸੰਗਤਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਹੈ। ਅਸੀਂ ਵੀ ਆਪਣੇ ਚੌਵੀ ਨੈਸ਼ਨਲ ਚੈਨਲ ਵੱਲੋਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਸਭ ਧਰਮਾਂ ਨੂੰ ਇਕੱਠਾ ਕਰਕੇ ਰਲ ਮਿਲ ਕੇ ਰਹਿਣਾ ਚਾਹੀਦਾ ਹੈ ਤੇ ਭਾਈਚਾਰੇ ਦਾ ਸੰਦੇਸ਼ ਦੇਣਾ ਚਾਹੀਦਾ। ਅੱਗੇ ਦੀ ਜਾਣਕਾਰੀ ਦਿੰਦੇ ਰਹਾਂਗੇ ਫ਼ਰੀਦਕੋਟ ਤੋਂ ਚੌਵੀ ਨੈਸ਼ਨਲ ਚੈਨਲ ਲਈ ਸ਼ਰਨਜੀਤ।